ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਆਪਾਂ ਪਹੁੰਚ ਚੁੱਕੇ ਸੰਗਤ ਜੀ ਮਾਲ ਟੇਕਰੀ ਸਾਹਿਬ ਗੁਰਦੁਆਰਾ ਸਾਹਿਬ ਸਥਾਨ ਤੇ ਜੀ। ਚੱਲ ਕੇ ਦਰਸ਼ਨ ਕਰਦੇ ਹਾਂ ਜੀ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ ਸਾਰਾ। ਇਸ ਸਥਾਨ ਨੂੰ ਮਾਲ ਟੇਕਰੀ ਸਾਹਿਬ ਨੂੰ ਵੀ ਪਹਿਲਾਂ ਪੁਰਾਤਨ ਸਮੇਂ ਵਿੱਚ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਗਿਆ ਜੀ। ਇਸ ਸਥਾਨ ਦਸਵੇਂ ਪਾਤਸ਼ਾਹ ਜੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਇਸ ਸਥਾਨ ਤੇ ਬਿਦਰ ਦੇ ਸਮੇਂ ਯਾਤਰਾ ਕਰਦੇ ਭੀਰਾ ਸਾਹਿਬ ਵੱਲ ਜਾਂਦੇ ਹੋਏ ਇੱਥੇ ਠਹਿਰੇ ਸੀ ਸਥਾਨ ਤੇ। ਇੱਥੇ ਗੁਪਤ ਮਾਇਆ ਵੀ ਕਢਵਾ ਕੇ ਸੰਗਤ ਸਾਹਿਬ ਗੁਰਦੁਆਰੇ ਦੇ ਸਥਾਨ ਤੇ ਫੌਜਾਂ ਨੂੰ ਤਕਸੀਮ ਕੀਤੀ ਗਈ। ਦੱਸਿਆ ਜਾਂਦਾ ਹੈ ਕਿ ਇਸ ਭਵਿੱਖ ਵਿੱਚ ਗੁਰੂ ਸਾਹਿਬ ਨੇ ਦੱਸਿਆ ਕਿ ਇੱਥੇ ਭਵਿੱਖ ਵਿੱਚ ਬਚਨ ਉਚਾਰਿਆ ਕਿ ਸਾਡੀ ਮਾਇਆ ਇੱਥੇ ਕਾਫੀ ਖਜ਼ਾਨਾ ਪਿਆ ਹੈ, ਜੋ ਆਉਣ ਵਾਲੇ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ ਤਾਂ ਇੱਥੇ ਮਾਇਆ ਉਹ ਮਾਇਆ ਕੱਢ ਕੇ ਖਾਲਸੇ ਵਿੱਚ ਅਟੁੱਟ ਲੰਗਰ ਵਰਤਾਇਆ ਜਾਵੇਗਾ ਜੀ। ਉੱਪਰ ਦਰਬਾਰ ਸਾਹਿਬ ਦੇ ਉੱਪਰ ਚੱਲ ਕੇ ਆਪਾਂ ਦਰਸ਼ਨ ਕਰਦੇ ਹਾਂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਇਹ ਤੇ ਸਥਾਨ ਜੀ ਤਪ ਸਥਾਨ ਬਾਬਾ ਦੀਪ ਸਿੰਘ ਜੀ ਦਾ ਜੀ। ਇੱਧਰ ਇਤਿਹਾਸ ਲਿਖਿਆ ਜੀ। ਬਾਬਾ ਵੀਰ ਸਿੰਘ ਜੀ ਮਾਲ ਟੇਕਰੀ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਸਿੰਘ ਜੀ ਸਨ। ਉਹਨਾਂ ਨੇ ਆਪਣਾ ਇੱਥੇ ਸਾਰਾ ਉਮਰ ਸੇਵਾ ਨਿਭਾਈ ਜੀ। ਆਓ ਆਪਾਂ ਚੱਲ ਕੇ ਦਰਸ਼ਨ ਕਰਦੇ ਹਾਂ ਅੰਦਰ ਚੱਲ ਕੇ ਜੀ ਆਪਾਂ ਦਰਬਾਰ ਸਾਹਿਬ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਲੋਹ ਲੰਗਰ ਸਾਹਿਬ ਮਾਤਾ ਭਾਗ ਕੌਰ ਜੀ ਦਾ। ਆਓ ਆਪਾਂ ਦਰਬਾਰ ਸਾਹਿਬ ਵੱਲ ਚੱਲਦੇ ਹਾਂ, ਅੰਦਰ ਚੱਲ ਕੇ ਆਪਾਂ ਦਰਸ਼ਨ ਕਰਦੇ ਹਾਂ, ਇਤਿਹਾਸ ਪੜ੍ਹਦੇ ਹਾਂ ਜੀ। ਇਤਿਹਾਸ ਜੀ ਗੁਰਦੁਆਰਾ ਸਾਹਿਬ ਜੀ। ਇਹ ਮਾਤਾ ਭਾਗ ਕੌਰ ਜੀ ਦੀ ਯਾਦ ਵਿੱਚ ਬਣਵਾਇਆ ਜੀ ਬਾਬਾ ਸੁਲੱਖਣ ਸਿੰਘ ਜੀ ਨੇ, ਸੰਨ 2010 ਵਿੱਚ ਬਣਵਾਇਆ ਜੀ ਇਹ। ਆਓ ਦਰਬਾਰ ਸਾਹਿਬ ਵੱਲ ਚੱਲਦੇ ਹਾਂ ਜੀ। ਪਾਤਸ਼ਾਹ ਦਰਬਾਰ ਸਾਹਿਬ ਜੀ, ਮਾਤਾ ਭਾਗ ਕੌਰ ਜੀ ਦਾ ਸਰੂਪ ਹੈ ਜੀ।
ਆਓ ਸੰਗਤ ਜੀ, ਹੁਣ ਆਪਾਂ ਗੁਰਦੁਆਰਾ ਹੀਰਾ ਘਾਟ ਸਾਹਿਬ ਪਹੁੰਚ ਚੁੱਕੇ ਹਾਂ ਜੀ। ਸਾਹਮਣੇ ਡਿਉਢੀ ਜੀ। ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ ਸਾਰਾ। ਬਹਾਦਰ ਸ਼ਾਹ ਜੀ ਮਹਾਰਾਜ ਦੀ ਦਰਸ਼ਨੀ ਭੇਟਾ ਵਾਸਤੇ ਹੀਰਾ, ਕੀਮਤੀ ਹੀਰਾ ਲੈ ਕੇ ਆਇਆ ਤੇ ਮਹਾਰਾਜ ਨੇ ਉਹ ਹੀਰਾ ਨਦੀ ਵਿੱਚ ਸੁੱਟ ਦਿੱਤਾ ਜੀ। ਤੇ ਬਹਾਦਰ ਸ਼ਾਹ ਹੈਰਾਨ ਹੋਇਆ ਜੀ। ਉਹ ਮਨ ਵਿੱਚ ਸੋਚਦਾ ਕਿ ਮਹਾਰਾਜ ਨੇ ਮੇਰੇ ਹੀਰੇ ਦੀ ਕਦਰ ਨਹੀਂ ਕੀਤੀ ਜੀ। ਫਿਰ ਮਹਾਰਾਜ ਨੇ ਉਹਨੂੰ ਆਖਿਆ ਵੀ ਤੁਸੀਂ ਆ ਨਦੀ ਵੱਲ ਦੇਖੋ। ਤੇ ਬਹਾਦਰ ਸ਼ਾਹ ਨੇ ਜਦ ਨਦੀ ਵੱਲ ਦੇਖਿਆ ਤੇ ਉਸ ਨੂੰ ਆਪਦੇ ਕੀਮਤੀ ਹੀਰੇ ਨਾਲੋਂ ਵੱਧ ਕੀਮਤੀ ਹੀਰੇ ਨਜ਼ਰ ਆਏ, ਤਾਂ ਉਸਦਾ ਹੰਕਾਰ ਢਹਿ ਪਿਆ ਤੇ ਮਹਾਰਾਜ ਕੋਲੇ ਚਰਨੀਂ ਢਹਿ ਪਿਆ ਜੀ। ਆਓ ਅੰਦਰ ਚੱਲ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ।